ਸਾਰੀ ਕਹਾਣੀ ਉਲਟੀ ਚੱਲ ਪਈ ਹੈ ਤੇ ਬਾਜੀ ਬਿਲਕੁਲ ਪੁੱਠੀ ਪੈ ਗਈ ਹੈ, ਕਿਉਂਕਿ ADGP IPS ਪੂਰਨ ਕੁਮਾਰ ਦੀ ਖੁਦਕੁਸ਼ੀ ਤੋਂ ਬਾਅਦ ਜਿੰਨਾ ਵੱਡਾ ਰੌਲਾ ਪੈ ਚੁੱਕਾ ਸੀ, ਜਿਵੇਂ ਉਹਦਾ ਪਰਿਵਾਰ ਲਗਾਤਾਰ ਨਾ ਪੋਸਟਮਾਰਟਮ ਕਰਾ ਰਿਹਾ ਸੀ, ਨਾ ਅੰਤਮ ਸੰਸਕਾਰ ਕਰਾ ਰਿਹਾ ਸੀ। ਮੰਗ ਸੀ ਕਿ ਪਹਿਲਾਂ ਹਰਿਆਣਾ ਦੇ ਪੁਲਿਸ ਮੁਖੀ DGP ਨੂੰ ਗ੍ਰਿਫਤਾਰ ਕਰੋ, ਉਹਦੇ ਨਾਲ 13 ਹੋਰ ਵੱਡੇ ਅਧਿਕਾਰੀ ਜਿਨ੍ਹਾਂ ਬਾਰੇ ਇਹ ਦੋਸ਼ ਨੇ ਕਿ ਉਹਨਾਂ ਨੇ ADGP ਪੂਰਨ ਕੁਮਾਰ, ਜਿਹੜਾ ਕਿ ਇੱਕ ਦਲਿਤ, ਇੱਕ ਐਸਸੀ ਪਰਿਵਾਰ ਚੋਂ ਸੀ, ਉਹਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਕੀਤਾ, ਉਹਨਾਂ ਤੇ ਪਰਚੇ ਦਰਜ ਕਰੋ। ਔਰ ਬਹੁਤ ਹੈਰਾਨੀਜਨਕ ਮਾਮਲਾ ਇੱਕਦਮ ਉਦੋਂ ਬਣ ਗਿਆ ਜਦੋਂ ਜਿਹੜੇ ADGP ਨੇ ਖੁਦਕੁਸ਼ੀ ਕੀਤੀ, ਉਹਦੀ ਹੀ ਪਤਨੀ, ਉਹਦੀ ਘਰਵਾਲੀ, ਜਿਹੜੀ ਕਿ IAS ਅਫਸਰ ਹੈ, ਉਹਦੇ ਤੇ ਪਰਚਾ ਦਰਜ ਹੋ ਗਿਆ। ਔਰ ਦੂਜੇ ਪਾਸੇ ਖੁਦਕੁਸ਼ੀ ਕਰਨ ਵਾਲੇ ADGP ਦੇ MLA ਸਾਲੇ ਤੇ ਪਰਚਾ ਦਰਜ ਹੋ ਗਿਆ ਤੇ ਉਹਦਾ ਸਾਲਾ ਪੰਜਾਬ ਦਾ MLA ਹੈ, ਅਮਿਤ ਰਤਨ ਕੋਟ ਫੱਤਾ। ਸੋ ਉਹਨਾਂ ਦੋਨਾਂ ਭੈਣ ਭਰਾਵਾਂ ਤੇ ਪਰਚਾ ਦਰਜ ਹੋ ਗਿਆ ਜਿਨ੍ਹਾਂ ਦਾ ਘਰ ਦਾ ਜੀ ਆਤਮ ਹੱਤਿਆ ਕਰ ਗਿਆ ਜਾਤੀਵਾਦ ਤੋਂ ਤੰਗ ਆ ਕੇ। ਹੁਣ ਇਹ ਸਾਰੀ ਕਹਾਣੀ ਉਲਟੀ ਪੈ ਕਿਵੇਂ ਗਈ? ਇਹਦੇ ਚ ਮੋੜ ਉਦੋਂ ਆਇਆ ਜਦੋਂ ਹਰਿਆਣਾ ਦੇ ਰੋਹਤਕ ਦੇ ਵਿੱਚ ਤੈਨਾਤ ਇੱਕ ਜਿਹੜਾ ASI ਸੀ ਪੁਲਿਸ ਦਾ, ਉਹਨੇ ਪਹਿਲਾਂ ਉਹ ਸੋਸ਼ਲ ਮੀਡੀਆ ਤੇ ਲਾਈਵ ਹੋਇਆ, ਫਿਰ ਉਹਨੇ ਖੁਦਕੁਸ਼ੀ ਨੋਟ ਲਿਖਿਆ ਤੇ ਫਿਰ ਉਹ ਵੀ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਗਿਆ। ਆਤਮ ਹੱਤਿਆ ਜਦ ਉਹ ਕਰ ਗਿਆ ਤਾਂ ਉਹਨੇ ਜਿਹੜੇ ਦੋਸ਼ ਲਾਏ ਸੀ, ਉਹ ਦੋਸ਼ ਪਹਿਲਾਂ ਖੁਦਕੁਸ਼ੀ ਕਰ ਚੁੱਕੇ ADGP ਪੂਰਨ ਕੁਮਾਰ ਦੇ ਪਰਿਵਾਰ ਦੇ ਉੱਪਰ ਲਾਏ। ਤਾਂ ਫਿਰ ਜਦੋਂ ਉਹ ਰੋਹਤਕ 'ਚ ਉਹ ਥਾਣੇਦਾਰ ASI ਖੁਦਕੁਸ਼ੀ ਕਰ ਗਿਆ, ਸੰਦੀਪ ਕੁਮਾਰ ਲਾਠਰ, ਤਾਂ ਉਹਦਾ ਪਰਿਵਾਰ ਬਹਿ ਗਿਆ। ਉਹ ਕਹਿਣ ਜੀ ਅਸੀਂ ਇਹਦਾ ਨਾ ਅੰਤਮ ਸੰਸਕਾਰ ਕਰਨਾ, ਨਾ ਪੋਸਟਮਾਰਟਮ, ਕਿਉਂਕਿ ਮੰਗ ਰੱਖ ਲਈ ਵੀ ਪਹਿਲਾਂ ਜਿਹੜਾ ਪਹਿਲਾਂ ਖੁਦਕੁਸ਼ੀ ਕਰ ਚੁੱਕਾ ADGP ਹੈ, ਉਹਦੀ ਪਤਨੀ ਤੇ ਤੇ ਉਹਦੇ ਪਰਿਵਾਰ ਤੇ ਪਰਚਾ ਦਰਜ ਕਰੋ, ਕਿਉਂਕਿ ਜਿਹਨੇ ਬਾਅਦ ਦੇ ਵਿੱਚ ASI Sandeep Lathar ਨੇ ਖੁਦਕੁਸ਼ੀ ਕੀਤੀ ਆ, ਉਹ ਇਹ ਲਿਖ ਕੇ ਗਿਆ ਵੀ ਮੈਂ ਇਹਨਾਂ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਰਿਹਾ। ਉਹ ਕਹਿੰਦਾ ਜੀ ਤੰਗ ਮੈਂ ਤਾਂ ਆਇਆ ਕਿਉਂਕਿ ਇਹਨਾਂ ਨੇ ਝੂਠਾ ਜਾਤੀਵਾਦ ਦਾ ਮੁੱਦਾ ਬਣਾਇਆ। ਤੇ ਫਿਰ ਉਹਦੇ ਪਰਿਵਾਰ ਦੀ ਮੰਗ ਦੇ ਉੱਪਰ ਕੀ ਹੋਇਆ ਕਿ ਜਿਹੜਾ ADGP ਦੀ ਘਰ ਵਾਲੀ ਅਮਨੀਤ, ਉਹਦੇ ਤੇ ਤੇ ਉਹਦੀ ਘਰ ਵਾਲੀ ਦਾ ਭਰਾ ਜਿਹੜਾ ਪੰਜਾਬ ਦੇ ਬਠਿੰਡਾ 'ਚ MLA ਆ, ਅਮਿਤ ਰਤਨ ਕੋਟ ਫੱਤਾ, ਉਹਦੇ ਤੇ ਪਰਚਾ ਦਰਜ ਹੋ ਗਿਆ। ਹੁਣ ਲਾਜ਼ਮੀ ਤੌਰ ਤੇ ਸਾਰਾ ਦੇਸ਼ ਇਸ ਟਾਈਮ ਦੋ ਘਟਨਾਵਾਂ ਦੇ ਉੱਪਰ ਹੈਰਾਨ ਹੈ। ਸਾਰੇ ਲੋਕ ਸੋਚ ਰਹੇ ਨੇ ਕਿ ਯਾਰ ਇਹ ਚੱਲ ਕੀ ਰਿਹਾ, ਇਹਦੇ ਪਿੱਛੇ ਕੌਣ ਹੈ, ਇਹ ਕਰਵਾ ਕੌਣ ਰਿਹਾ?
ਲਾਜ਼ਮੀ ਮਾਮਲਾ ਹੈਰਾਨੀਜਨਕ ਹੈ। ਤੁਸੀਂ ਦੇਖੋ, ਸਭ ਤੋਂ ਪਹਿਲਾਂ ADGP ਨੇ ਖੁਦਕੁਸ਼ੀ ਕੀਤੀ, ਉਹਦਾ ਪਰਿਵਾਰ ਨਾ ਅੰਤਮ ਸੰਸਕਾਰ ਕਰ ਰਿਹਾ ਸੀ, ਨਾ ਪੋਸਟਮਾਰਟਮ ਕਰਾ ਰਿਹਾ ਸੀ। ਵੀ ਦੇਖੋ, ਜਾਤੀਵਾਦੀ ਤਰੀਕੇ ਨਾਲ ਉਹਨੂੰ ਐਸਸੀ ਹੋਣ ਕਰਕੇ ਤੰਗ ਕੀਤਾ ਗਿਆ, ਇਸ ਕਰਕੇ ਉਹ ਖੁਦਕੁਸ਼ੀ ਕਰ ਗਿਆ। ਤੇ ਖੁਦਕੁਸ਼ੀ ਨੋਟ ਦੇ ਵਿੱਚ ਜਿਹੜੇ ਉਹਨੇ ਨਾਂ ਲਿਖੇ ਸੀ, ਉਹ ਹਰਿਆਣੇ ਦੇ ਪੁਲਿਸ ਮੁਖੀ DGP ਤੋਂ ਲੈ ਕੇ ਥੱਲੇ ਕਈ ਅਫਸਰਾਂ ਦੇ ਸੀ। ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਉਹ ਪੋਸਟਮਾਰਟਮ ਨਾ ਕਰਨ ਤੇ ਅੰਤਮ ਸੰਸਕਾਰ ਨਾ ਕਰਨ ਦੇ ਉੱਪਰ ਜਿਹੜੇ ਅੜੇ ਖੜੇ ਸੀਗੇ। ਪਰ ਬੀਤੇ ਕੱਲ ਦੋ ਘਟਨਾਵਾਂ ਵਾਪਰੀਆਂ। ਇਸ ਮਾਮਲੇ 'ਚ ਬਿਲਕੁਲ ਉਲਟਾ ਕੰਮ ਹੋ ਗਿਆ। ਉਲਟਾ ਇਹ ਹੋ ਗਿਆ ਬਈ ADGP ਪੂਰਨ ਕੁਮਾਰ ਦੇ ਪਰਿਵਾਰ ਨੂੰ ਸੰਸਕਾਰ ਤੇ ਪੋਸਟਮਾਰਟਮ ਕਰਾਉਣਾ ਪੈ ਗਿਆ, ਕਿਉਂਕਿ ਉਹਨਾਂ ਦੇ ਉੱਪਰ ਉਹ ਸੰਦੀਪ ਲਾਠਰ ਦੀ ਖੁਦਕੁਸ਼ੀ ਦਾ ਪਰਚਾ ਦਰਜ ਹੋ ਗਿਆ। ਹੁਣ ਇਹ ਸਾਰੇ ਦੇ ਪਿੱਛੇ ਅਸਲ ਕਹਾਣੀ ਕੀ ਹੈ? ਦੇਖੋ, ਇਹ ਦੋਵੇਂ ਜਿਹੜੀਆਂ ਹੋਇਆ ਸਾਰਾ ਕੁਝ ਹੋਇਆ ਤਾਂ ਮੰਦਭਾਗਾ ਬਹੁਤ, ਪਰ ਇਹਦੇ ਪਿੱਛੇ ਲਾਜ਼ਮੀ ਤੌਰ ਤੇ ਸਿਆਸਤਾਂ ਨਜ਼ਰ ਆ ਰਹੀਆਂ ਨੇ। ਇਹ ਸਾਰਾ ਕੁਝ ਸਿਆਸਤਾਂ ਕਰਵਾ ਰਹੀਆਂ ਨੇ, ਆਪਣੇ ਆਪ ਇੱਥੇ ਕੁਝ ਵੀ ਹੁੰਦਾ ਨਜ਼ਰ ਨਹੀਂ ਆ ਰਿਹਾ। ਜਾਤੀਵਾਦ ਤਾਂ ਭਾਰਤ 'ਚ ਹੈ ਔਰ ਕੁਝ ਲੋਕਾਂ ਦੇ ਦਿਮਾਗਾਂ 'ਚ ਜਾਤੀਵਾਦ ਦੀ ਸੋਚ ਬਹੁਤ ਜ਼ਿਆਦਾ, ਤੇ ਉਹ ਅੱਜ ਵੀ ਜਿਹੜੇ ਸਾਡੇ ਦਲਿਤ ਭਾਈਚਾਰਿਆਂ, ਐਸਸੀ ਭਾਈਚਾਰਿਆਂ ਦੇ ਲੋਕ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਤਾਂ ਕਰਦੇ ਨੇ। ਇਹ ਤਾਂ ਸੱਚ ਹੈਗਾ ਅੱਜ ਦਾ। ਪਰ ਦੂਜੇ ਪਾਸੇ ਜਦੋਂ ASI Sandeep Lathar ਨੇ ਖੁਦਕੁਸ਼ੀ ਕੀਤੀ, ਉਹਦੀ ਖੁਦਕੁਸ਼ੀ ਨਹੀਂ ਸਮਝ ਆਈ, ਮੇਰੇ ਪੱਲੇ ਨਹੀਂ ਪਈ। ਵੇਖੋ, ਜਿਹੜੀ ਖੁਦਕੁਸ਼ੀ ADGP ਪੂਰਨ ਕੁਮਾਰ ਨੇ ਕੀਤੀ, ਉਹ ਤਾਂ ਕੁਝ ਹੱਦ ਤੱਕ ਸਮਝ ਆਈ, ਤੁਹਾਡੇ ਵੀ ਆਈ ਹੋਣੀ ਹੈ। ਉਹਨੇ ਤਾਂ ਕਿਹਾ ਮੈਨੂੰ ਜਾਤੀਵਾਦੀ ਤਰੀਕੇ ਨਾਲ ਮੈਨੂੰ ਟਾਰਗੇਟ ਕੀਤਾ। ਹੁਣ ਜਿਹੜਾ ਸੰਦੀਪ ਲਾਠਰ ਖੁਦਕੁਸ਼ੀ ਕਰ ਗਿਆ ਥਾਣੇਦਾਰ, ਜਿਵੇਂ ਉਹਨੇ ਕਿਹਾ ਵੀ ਮੈਂ ਇਹਨਾਂ ਤੋਂ ਤੰਗ ਆ ਕੇ ਕਰ ਰਿਹਾ, ਉਹਨੂੰ ਪਰਸਨਲੀ ਨਿੱਜੀ ਤੌਰ ਤੇ ਇਹ ਜਿਹੜਾ ADGP ਤੇ ਉਹਦੇ ਪਰਿਵਾਰ ਨੇ ਬਿਲਕੁਲ ਤੰਗ ਪਰੇਸ਼ਾਨ ਨਹੀਂ ਕੀਤਾ, ਨਾ ਹੀ ਉਹਦੇ ਦੋਸ਼ਾਂ ਦੇ ਵਿੱਚ ਇਹੋ ਜਿਹਾ ਕੋਈ ਸਿੱਧਾ ਇਲਜ਼ਾਮ ਹੈ ਵੀ ਇਹਨਾਂ ਨੇ ਮੇਰੇ ਤੇ ਮੈਨੂੰ ਟਾਰਗੇਟ ਕੀਤਾ ਹੈ ਜਾਂ ਇਹਨਾਂ ਨੇ ਮੇਰੇ ਤੇ ਕੋਈ ਦੋਸ਼ ਲਾਏ ਨੇ ਜਾਂ ਇਹਨਾਂ ਨੇ ਮੈਨੂੰ ਜਲੀਲ ਕੀਤਾ ਹੈ। ਉਹ ਕਹਿੰਦਾ ਜੀ ਮੈਂ ਲੋਕ ਹਿੱਤ 'ਚ ਖੁਦਕੁਸ਼ੀ ਕਰ ਰਿਹਾ। ਇਸ ਮਾਮਲੇ ਤੇ ਲਾਜ਼ਮੀ ਬਹੁਤ ਵੱਡੀ ਹੈਰਾਨਗੀ ਆਉਂਦੀ ਹੈ। ਕਮਾਲ ਹੋ ਗਈ, ਮਤਲਬ ਕੋਈ ਬੰਦਾ ਵੀ ਉਹ ਫਲਾਣਾ ਜਿਹੜਾ ਹੈ ਉਹ ਐਸ ਕਰਕੇ ਐਂ ਗਲਤ ਉਹਨਾਂ ਨਾਲ ਕਰ ਰਿਹਾ, ਇਸ ਕਰਕੇ ਖੁਦਕੁਸ਼ੀ ਇਧਰੋਂ ਮੈਂ ਕਰ ਰਿਹਾ। ਇਹ ਕਹਾਣੀ ਸਮਝ ਨਹੀਂ ਆਈ। ਸਮਝ ਆਉਂਦਾ ਕੀ ਹੈ? ਇਹ ਸਮਝ ਆਉਂਦਾ ਹੈ ਵੀ ਹਰਿਆਣਾ ਦੀ BJP ਸਰਕਾਰ ਬੁਰੀ ਤਰ੍ਹਾਂ ਇਸ ਮਾਮਲੇ ਤੇ ਫਸ ਚੁੱਕੀ ਸੀ, ਕਿਉਂਕਿ ਜਿਹੜਾ ਹਰਿਆਣੇ 'ਚ BJP ਸਰਕਾਰ ਨੇ DGP police ਮੁਖੀ ਲਾਇਆ ਸ਼ਤਰੂਜੀਤ, ਉਹ BJP ਦੇ ਬਹੁਤ ਨੇੜੇ ਆ, ਤਾਂ ਹੀ ਲਾਇਆ DGP, ਭਰੋਸੇਯੋਗ ਨੂੰ ਲਾਇਆ ਜਾਂਦਾ।
ਜਿਹੜੇ ਹੋਰ ਅਫਸਰ ਲਾਏ ਹੋਏ ਸੀ, ਉਹ ਵੀ ਉਹਨਾਂ ਦੇ ਬੜੇ ਨੇੜਲੇ। ਤੇ ਜਦੋਂ ਇੱਕ ਵੱਡਾ ਪੁਲਿਸ ਅਫਸਰ ਪੂਰਨ ਕੁਮਾਰ ਆਤਮ ਹੱਤਿਆ ਕਰ ਗਿਆ, ਲੱਖਾਂ ਕਰੋੜਾਂ ਲੋਕ ਦੇਸ਼ ਚੋਂ ਉਹਦੇ ਹੱਕ 'ਚ ਆ ਗਏ। ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਇਹਨੂੰ ਐਸਸੀ ਹੋਣ ਕਰਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਤਾਂ ਉੱਥੇ ਬੀਜੇਪੀ ਸਰਕਾਰ ਗਈ ਫਸ। ਪਰਚਾ ਤੇ ਕਰਨਾ ਪੈ ਗਿਆ ਉਹਨਾਂ ਨੂੰ, ਇਹ DGP ਤੇ ਵੀ ਤੇ 13 ਹੋਰ ਪੁਲਿਸ ਜਿਹੜੇ ਵੱਡੇ ਅਧਿਕਾਰੀ ਉਹਨਾਂ ਤੇ ਵੀ। ਪਰ ਹੁਣ ਜਿਹੜਾ ਪਰਚਾ ਕਰ ਬੈਠੇ, ਮਤਲਬ ਮੈਂ ਖੁਦਕੁਸ਼ੀ ਲਈ ਮਜਬੂਰ ਕਰਨ ਦਾ ਤੇ SC ST act ਦਾ, ਉਹਦੇ 'ਚ ਗ੍ਰਿਫਤਾਰੀ ਲਾਜ਼ਮੀ ਹੈ ਤੇ ਗ੍ਰਿਫਤਾਰੀ ਉਹਨਾਂ ਦੀ ਉਹ ਕਰਨੀ ਨਹੀਂ ਚਾਹੁੰਦੇ। ਉਧਰ ਜਿਹੜੀਆਂ ਵਿਰੋਧੀ ਪਾਰਟੀਆਂ ਸੀ, ਉਹਨਾਂ ਨੇ ਬਹੁਤ ਵੱਡਾ ਰੌਲਾ ਪਾ ਲਿਆ ਹੋਇਆ। ਰਾਹੁਲ ਗਾਂਧੀ ADGP ਪੂਰਨ ਕੁਮਾਰ ਦੇ ਘਰ ਆ ਕੇ ਗਏ। ਹੋਰ ਵੱਡੇ ਵੱਡੇ ਜਿਹੜੇ ਕਾਂਗਰਸ ਦੇ ਨੇਤਾ, ਜਿਹੜੇ ਆਮ ਆਦਮੀ ਪਾਰਟੀ ਦੇ ਨੇਤਾ, ਉਹਨਾਂ ਨੇ ਬੁਰੀ ਤਰ੍ਹਾਂ ਘੇਰਿਆ ਬੀਜੇਪੀ ਹਰਿਆਣਾ ਦੀ ਸਰਕਾਰ ਨੂੰ। ਸਰਕਾਰ ਜਦੋਂ ਬੁਰੀ ਤਰ੍ਹਾਂ ਫਸ ਚੁੱਕੀ ਸੀ, ਤਾਂ ਮੈਨੂੰ ਲੱਗਦਾ ਸਿੱਧੇ ਰੂਪ ਦੇ ਵਿੱਚ ਜਿਹੜੇ ASI Sandeep Lathar ਨੇ ਖੁਦਕੁਸ਼ੀ ਕੀਤੀ ਹੈ, ਉਹ ਸਿਆਸੀ ਤੌਰ ਤੇ, ਮਤਲਬ ਮੈਨੂੰ, ਮੈਂ ਮਾਫ ਕਰਨਾ, ਉਹ ਮੈਨੂੰ ਜਾਪਦਾ ਉਹਦੇ ਪਿੱਛੇ ਸਿਆਸਤ ਹੈ। ਕਿਵੇਂ ਵਾਪਰੀ ਇਹ ਘਟਨਾ, ਮੈਨੂੰ ਜੋ ਜਾਪਦਾ ਹੈ ਉਹ ਮੈਂ ਹਾਲ ਦੀ ਘੜੀ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਮੇਰੇ ਸਿਰ 'ਚ ਵੀ ਇੱਕ ਦਿਮਾਗ ਹੈ ਵੀ ਮੈਨੂੰ ਕਿੰਨਾ ਕੁ ਬੋਲਣਾ ਚਾਹੀਦਾ ਹਾਲ ਦੀ ਘੜੀ। ਸੋ ਇਹ ਪੂਰਾ ਮਾਮਲਾ ਬੜਾ ਗੁੰਝਲਦਾਰ ਹੈ। ਇਹਦੇ ਪਿੱਛੇ ਦੀਆਂ ਸਿਆਸਤਾਂ ਨੂੰ ਲੋਕਾਂ ਨੂੰ ਲਾਜ਼ਮੀ ਸਮਝਣਾ ਚਾਹੀਦਾ ਹੈ। ਜਿਹੜੇ ਪਾਰਟੀਆਂ ਦੇ ਪਿੱਛਲੱਗ ਬਣੇ ਨੇ, ਕੋਈ ਕਿਸੇ ਪਾਰਟੀ ਦਾ, ਕੋਈ ਕਿਸੇ ਪਾਰਟੀ ਦਾ, ਜਦੋਂ ਬੰਦਾ ਕਿਸੇ ਵੀ ਪਾਰਟੀ ਦਾ ਪਿੱਛਲੱਗ ਬਣ ਗਿਆ, ਉਹਦਾ ਦਿਮਾਗ ਹੋ ਜਾਂਦਾ ਬੰਦ, ਫਿਰ ਨਹੀਂ ਉਹ ਸੋਚ ਪਾਉਂਦਾ ਵੀ ਹਕੀਕਤ ਕੀ ਹੈ। ਆਪਣੇ ਦਿਮਾਗ ਖੋਲ੍ਹ ਕੇ ਹਕੀਕਤ ਮੁਖੀ ਤਰੀਕੇ ਨਾਲ ਤੁਸੀਂ ਸੋਚ ਕੇ ਵੇਖੋ, ਸਾਰੀ ਕਹਾਣੀ ਸਮਝ ਆ ਜਾਏਗੀ, ਇਹ ਚੱਲ ਕੀ ਰਿਹਾ, ਇਹਨੂੰ ਚਲਾ ਕੌਣ ਰਿਹਾ। ਔਰ ਦੂਜੀ ਘਟਨਾ ਪੰਜਾਬ 'ਚ ਵਾਪਰੀ ਹੈ, ਉਹ ਵੀ ਪੂਰੇ ਦੇਸ਼ ਦੇ ਲੋਕਾਂ ਨੂੰ ਦਿਮਾਗ ਚਕਰਾਏ ਪਏ ਨੇ, ਸਮਝ ਨਹੀਂ ਆ ਰਹੀ। ਜਿਹੜੀ ਨਵਨੀਤ ਚਤੁਰਵੇਦੀ ਵਾਲਾ ਮਾਮਲਾ, ਜਿਹੜਾ ਨਵਨੀਤ ਚਤੁਰਵੇਦੀ ਨੇ ਆਮ ਆਦਮੀ ਪਾਰਟੀ ਦੇ 10 ਐਮਐਲਏਆਂ ਦੇ ਜਾਅਲੀ, ਕਥਿਤ ਤੌਰ ਤੇ ਜਾਅਲੀ ਦਸਤਖਤ ਕਰਕੇ ਰਾਜ ਸਭਾ ਦੇ ਫਾਰਮ ਭਰਤੇ। ਉਸ ਤੋਂ ਬਾਅਦ ਐਮਐਲਏ ਨੇ ਪਰਚੇ ਦਰਜ ਕਰਾਤੇ ਵੀ ਸਾਡੇ ਜਾਅਲੀ ਸਾਈਨ ਕੀਤੇ ਨੇ। ਉਸ ਤੋਂ ਬਾਅਦ ਅਦਾਲਤ ਨੇ ਕਿਹਾ, ਉਹਦੇ ਗ੍ਰਿਫਤਾਰੀ ਵਾਰੰਟ ਦੇ ਦਿੱਤੇ। ਉਸ ਤੋਂ ਬਾਅਦ ਜਦੋਂ ਪੰਜਾਬ ਦੀ ਰੋਪੜ ਪੁਲਿਸ ਉਹਨੂੰ ਫੜਨ ਗਈ ਤਾਂ ਚੰਡੀਗੜ੍ਹ ਪੁਲਿਸ ਕਹਿੰਦੀ, "ਆਹਾਂ, ਅਸੀਂ ਤਾਂ ਨਹੀਂ ਫੜਨ ਦਿੰਦੇ।"
ਚੰਡੀਗੜ੍ਹ ਪੁਲਿਸ ਨੇ ਸਿਰੇ ਦੀ ਹੱਦ ਤੱਕ ਜਾ ਕੇ ਉਹਨੂੰ ਆਪਦੇ ਕੋਲ ਰੱਖਿਆ ਤੇ ਉਹਨੂੰ ਪੰਜਾਬ ਪੁਲਿਸ ਨੂੰ ਫੜਨ ਨਹੀਂ ਦਿੱਤਾ। ਪੰਜਾਬ ਪੁਲਿਸ ਦੇ ਵੱਡੇ ਵੱਡੇ ਅਫਸਰ ਪੁਲਿਸ ਪਾਰਟੀਆਂ ਲੈ ਕੇ ਚੰਡੀਗੜ੍ਹ ਪੁਲਿਸ ਦੇ ਸੈਕਟਰ 3 ਦੇ ਥਾਣੇ ਦੇ ਮੂਹਰੇ ਰਾਤਾਂ ਕੱਟਦੇ ਰਹੇ ਵੀ ਇਹਨੂੰ ਅਸੀਂ ਚਤੁਰਵੇਦੀ ਨੂੰ ਫੜ ਕੇ ਲੈ ਕੇ ਜਾਣਾ। ਉਹ ਕਹਿਣਾ ਅਸੀਂ ਤਾਂ ਫੜਨ ਨਹੀਂ ਦਿੰਦੇ। ਹੁਣ ਰਾਤ ਉਦੋਂ ਫੜਨ ਦਿੱਤਾ ਗਿਆ ਉਹਨੂੰ ਜਦੋਂ ਅਦਾਲਤ ਨੇ ਸਿੱਧੇ ਹੁਕਮ ਜਾਰੀ ਕਰਤੇ ਵੀ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ। ਨਾਲੇ ਚੰਡੀਗੜ੍ਹ ਦੇ ਜਿਹੜਾ ਉਹ SHO ਸੀ ਪੁਲਿਸ ਥਾਣੇ ਦਾ ਨਰਿੰਦਰ, ਉਹਨੂੰ ਸਿੱਧਾ ਨੋਟਿਸ ਕੱਢਤਾ ਸਰਕਾਰ ਨੇ ਪਟਿਆਲ ਨੂੰ ਵੀ ਤੂੰ ਦੱਸ ਇੱਥੇ ਆ ਕੇ ਵੀ ਤੂੰ ਕਿਹੜੇ ਹਿਸਾਬ ਨਾਲ ਪੰਜਾਬ ਦੀ ਪੁਲਿਸ ਨੂੰ ਗ੍ਰਿਫਤਾਰ ਕਰਨ ਨਹੀਂ ਦੇ ਰਿਹਾ ਬਈ। ਹੁਣ ਕਾਨੂੰਨ ਕਹਿੰਦਾ ਹੈ ਵੀ ਕਿਸੇ ਵੀ ਸੂਬੇ ਦੀ ਪੁਲਿਸ ਜੇ ਕਿਸੇ ਅਪਰਾਧੀ ਨੂੰ ਫੜਨ ਜਾਵੇ ਦੂਜੇ ਸੂਬੇ 'ਚ ਵੀ, ਉੱਥੋਂ ਦੀ ਪੁਲਿਸ ਮਦਦ ਕਰੇਗੀ, ਨਾ ਕਿ ਅਪਰਾਧੀ ਨੂੰ ਬਚਾਏਗੀ। ਪਰ ਇੱਥੇ ਜਿਹਦੇ ਉੱਪਰ ਸਾਰੇ ਵੱਡੇ ਕਥਿਤ ਦੋਸ਼ ਲੱਗੇ, ਉਹਨੂੰ ਚੰਡੀਗੜ੍ਹ ਪੁਲਿਸ ਬਚਾਉਣ ਲੱਗ ਪਈ। ਪੂਰਾ ਦੇਸ਼ ਹੈਰਾਨ, ਪਹਿਲੀ ਵਾਰ ਸਾਰੇ ਵੇਖ ਰਹੇ ਵੀ ਯਾਰ ਆਹ ਕੀ ਚੱਕਰ ਚੱਲੀ ਜਾਂਦਾ। ਹੁਣ ਤੁਸੀਂ ਦੱਸੋ, ਇਹਦੇ ਪਿੱਛੇ ਕੌਣ ਹੋ ਸਕਦਾ? ਕੀ ਚੰਡੀਗੜ੍ਹ ਪੁਲਿਸ ਆਪਣੇ ਆਪ ਹੀ ਇੱਕ ਨਾਗਰਿਕ ਦੀ ਰੱਖਿਆ ਕਰ ਰਹੀ ਸੀ ਕਿ ਜਾਂ ਫਿਰ ਉਹਦੇ ਪਿੱਛੇ ਕੋਈ ਹੋਰ ਕਹਾਣੀ ਹੈ? ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸ ਦੇਣਾ, ਵੈਸੇ ਤੁਹਾਨੂੰ ਪਤਾ ਚੰਡੀਗੜ੍ਹ ਹੈਗਾ ਯੂਨੀਅਨ ਟੈਰੀਟਰੀ, UT, ਤੇ ਉਹ ਹੈਗਾ ਕੇਂਦਰ ਸਰਕਾਰ ਦੇ ਅੰਡਰ। ਤੇ ਚੰਡੀਗੜ੍ਹ ਦੀ ਜਿਹੜੀ ਪੁਲਿਸ ਆ, ਉਹ ਅਸਲ 'ਚ ਕੇਂਦਰ ਸਰਕਾਰ ਦੇ ਅੰਡਰ ਹੈ। ਤੇ ਚੰਡੀਗੜ੍ਹ ਦੀ ਪੁਲਿਸ ਕਿਹਦੇ ਆਖੇ ਲੱਗੂਗੀ? ਨਹੀਂ, ਥੋੜ੍ਹਾ ਜਿਹਾ ਰੈਸ਼ਨਲੀ, ਥੋੜ੍ਹਾ ਜਿਹਾ ਤਰਕ ਦੇ ਤਰੀਕੇ ਨਾਲ ਆਪਾਂ ਸੋਚਣਾ ਵੀ ਇਹ ਕਹਾਣੀ ਕਿਵੇਂ ਸਾਰੀ ਵਾਪਰੀ ਹੈ। ਉਹ ਜਿਹੜਾ ਨਵਨੀਤ ਚਤੁਰਵੇਦੀ ਜਨਤਾ ਪਾਰਟੀ ਬਣਾਈ ਫਿਰਦਾ ਰਾਜਸਥਾਨ 'ਚ, ਨਾ ਉਹਦੀ ਕਿਤੇ ਸਰਕਾਰ ਹੈ, ਨਾ ਉਹਦੀ ਪਾਰਟੀ ਦੇ ਨਾਲ ਕੋਈ ਬੰਦੇ ਨੇ, ਉਹ ਕੱਲਾ ਕਾਰਾ ਜਿਹਾ ਹੈਗਾ। ਉਹਨੇ ਪੰਜਾਬ 'ਚ ਜਿੱਦਾਂ ਇਹ ਸਾਰਾ ਕੁਝ ਕੀਤਾ, ਇਹਦੇ ਪਿੱਛੇ ਕੀ ਹੋ ਸਕਦਾ? ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ, ਇਹ ਸਾਰੇ ਦੇ ਪਿੱਛੇ ਵੀ ਬਹੁਤ ਵੱਡੀ ਸਿਆਸਤ ਹੈ। ਸਮਝੋ ਥੋੜ੍ਹਾ ਜਿਹਾ, ਮੇਰੇ ਨਾਲੋਂ ਤਾਂ ਤੁਸੀਂ ਸਿਆਣੇ ਹੋ, ਸਮਝ ਰਹੇ ਹੋਵੋਗੇ। ਦੇਖੋ, ਆਮ ਆਦਮੀ ਪਾਰਟੀ ਦੇ ਵਿੱਚ ਇੱਕ ਬੇਭਰੋਸਗੀ ਤਾਂ ਪੈਦਾ ਹੋ ਗਈ। ਭਾਵੇਂ ਉਹ MLA ਕਹਿ ਰਹੇ ਨੇ ਵੀ ਅਸੀਂ ਤਾਂ ਸਾਈਨ ਨਹੀਂ ਕੀਤੇ, ਪਰ ਬੇਭਰੋਸਗੀ ਤਾਂ ਪੈਦਾ ਹੋ ਗਈ ਨਾ। ਲੋਕਾਂ ਦੇ ਵਿੱਚ ਇੱਕ ਵੱਡੀ ਚਰਚਾ ਚਲੀ ਗਈ। ਜੇ ਫਰਜ਼ ਕਰੋ, ਜੇ 10 ਲੱਖ ਬੰਦੇ ਨੂੰ ਇਹ ਖਬਰ ਪਤਾ ਲੱਗੀ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ 10 MLA ਨੇ ਚਤੁਰਵੇਦੀ ਦੇ ਪੱਖ ਦੇ ਵਿੱਚ ਸਟੈਂਡ ਲੈ ਲਿਆ, ਉਹਨੂੰ ਸਾਈਨ ਕਰਤੇ, 10 ਲੱਖ ਨੂੰ ਪਤਾ ਲੱਗੀ, ਉਸ ਤੋਂ ਬਾਅਦ ਵੀ ਉਹ MLA ਕਹਿੰਦੇ ਅਸੀਂ ਸਾਈਨ ਨਹੀਂ ਕੀਤੇ, ਜਾਅਲੀ ਨੇ। ਇਹ ਖਬਰ 10 ਲੱਖ ਨੂੰ ਨਹੀਂ ਬਾਅਦ ਚ ਪਤਾ ਲੱਗੀ। ਸਾਡੇ ਲੋਕ ਇੰਨੇ ਕੁ ਅਜੇ ਇੰਨੀ ਕੁ ਸਮਝ ਆ ਲੋਕਾਂ ਨੂੰ, ਸਾਡਿਆਂ ਨੂੰ ਅਜੇ, ਮੈਨੂੰ ਵੀ। ਅਸੀਂ ਇੱਕ ਖਬਰ ਹੀ ਚੰਗੀ ਤਰ੍ਹਾਂ ਸੁਣਦੇ ਆ, ਗਾਂਹ ਉਸ ਖਬਰ ਦੇ ਬਾਰੇ ਬਾਅਦ ਚ ਕੀ ਆ ਰਿਹਾ, ਉਹ ਨਹੀਂ ਅਸੀਂ ਧਿਆਨ ਧੂਨ ਰੱਖਦੇ। ਤਾਂ 10 ਲੱਖ ਦੇ ਵਿੱਚੋਂ 7-8 ਲੱਖ ਲੋਕਾਂ ਦੇ ਦਿਮਾਗਾਂ 'ਚ ਦੁਬਾਰਾ ਵਾਲੀਆਂ ਖਬਰਾਂ ਨਹੀਂ ਗਈਆਂ, ਪਹਿਲੀ ਰਹਿ ਗਈ ਵੀ ਆਮ ਆਦਮੀ ਪਾਰਟੀ 'ਚ ਤਾਂ ਬਗਾਵਤ ਹੋ ਗਈ, ਪਟਾਕਾ ਪੈ ਗਿਆ, ਯੇ ਵੋ ਜੋ ਵੀ ਆਇਆ ਮੀਡੀਆ 'ਚ। ਤਾਂ ਉਹ ਜਿਹੜਾ ਹੈਗਾ ਨਵਨੀਤ ਚਤੁਰਵੇਦੀ, ਜਿਹੜੀ ਚਤੁਰਾਈ ਉਹਨੇ ਕੀਤੀ ਆ, ਉਹਨੇ ਆਮ ਆਦਮੀ ਪਾਰਟੀ ਨੂੰ ਡੈਮੇਜ ਤਾਂ ਕੀਤਾ। ਆਮ ਆਦਮੀ ਪਾਰਟੀ ਦਾ ਵੱਡਾ ਨੁਕਸਾਨ ਤਾਂ ਉਹ ਕਰ ਗਿਆ। ਭਾਵੇਂ ਪੰਜਾਬ ਦੀ ਰੋਪੜ ਪੁਲਿਸ ਰਾਤੀਂ ਉਹਨੂੰ ਫੜ ਕੇ ਲੈ ਆਈ ਹੈ, ਅੱਜ ਉਹਨੂੰ ਅਦਾਲਤ 'ਚ ਪੇਸ਼ ਕਰ ਦਿੱਤਾ, ਪਰ ਇੱਥੇ ਕੁ ਨਹੀਂ ਖੜ੍ਹੀ ਕਹਾਣੀ। ਕਹਾਣੀ ਹੁਣ ਇੱਥੇ ਚਲੀ ਗਈ ਵੀ ਉਹਦੇ ਪਿੱਛੇ ਕੌਣ ਹੈ। ਆਪਣੇ ਆਪ ਤਾਂ ਉਹਨੇ ਇੰਜ ਨਹੀਂ ਕੀਤਾ। ਕਾਂਗਰਸ ਵੀ, ਆਮ ਆਦਮੀ ਪਾਰਟੀ ਪਹਿਲਾਂ ਕਹਿੰਦੀ ਰਹੀ ਹੈ ਕਿ BJP operation lotus ਚਲਾਉਂਦੀ ਹੈ ਤੇ ਆਪਰੇਸ਼ਨ ਲੋਟਸ ਚਲਾ ਕੇ ਸਾਡੇ ਬੰਦੇ ਖਿੱਚ ਰਹੀ ਹੈ, ਸਾਡੇ ਬੰਦਿਆਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ। ਆਮ ਆਦਮੀ ਪਾਰਟੀ ਕਹਿੰਦੀ ਰਹੀ ਵੀ ਸਾਡੇ ਬੰਦਿਆਂ ਨੂੰ 20-20 ਕਰੋੜ ਰੁਪਈਆ ਸਾਡੇ MLA ਨੂੰ ਦੇਣ ਦੀ ਆਫਰ ਆਈ ਹੈ BJP ਵੱਲੋਂ। ਫਰਜ਼ ਕਰੋ ਜੇ ਇਹ ਆਈ ਹੈ, ਤਾਂ ਜੇ ਕਥਿਤ ਤੌਰ ਤੇ ਆਮ ਆਦਮੀ ਪਾਰਟੀ ਦੇ ਕਹਿਣ ਮੁਤਾਬਕ 20 ਕਰੋੜ ਰੁਪਈਆ ਇੱਕ MLA ਨੂੰ ਦਿੱਤਾ ਜਾ ਸਕਦਾ ਹੈ, ਤਾਂ ਐਡਾ ਵੱਡਾ ਡੈਮੇਜ ਪਾਉਣ ਦੇ ਲਈ, ਡੈਂਟ ਪਾਉਣ ਦੇ ਲਈ ਕੀ ਫਿਰ ਕਿਸੇ ਵੀ ਹੋਰ ਵਿਅਕਤੀ ਨੂੰ ਇਕੱਠਾ 50 ਕਰੋੜ ਨਹੀਂ ਦਿੱਤਾ ਜਾ ਸਕਦਾ? ਵੀ ਨਿੱਕਾ ਜਿਹਾ ਕੇਸ ਆ, ਉਹ ਤੂੰ ਪਵਾ ਲਈਂ ਤੇ ਆਹ ਚੱਕ ਤੇ ਆਹ ਕੰਮ ਕਰਨਾ। ਇਹਨਾਂ ਸਿਆਸਤਾਂ ਨੂੰ ਸਮਝੀਏ ਆਪਾਂ, ਬਹੁਤ ਹੱਦ ਤੱਕ ਜਾ ਕੇ ਬੜੀਆਂ ਸਿਆਸਤਾਂ ਖੇਡੀਆਂ ਜਾਂਦੀਆਂ ਨੇ। ਔਰ ਦੇਖੋ, ਜੇ ਪਾਰਟੀਆਂ ਪਾਰਟੀਆਂ ਨਾਲ ਹੀ ਸਿਆਸਤਾਂ ਖੇਡ ਸਕਦੀਆਂ ਨੇ, ਤੇ ਆਪਾਂ ਕਿਹਦੇ ਪਾਣੀ ਯਾਰ? ਆਪਾਂ ਨੂੰ ਤਾਂ ਸਿਆਸਤ ਦਾ ਅਜੇ ਊੜਾ ਉੱਲੂ ਵੀ ਨਹੀਂ ਆਉਂਦਾ। ਆਪਾਂ ਤਾਂ ਸਾਰੇ ਆਮ ਲੋਕ ਆ। ਕਿਸ ਪੱਧਰ ਤੱਕ ਜਾ ਕੇ ਇਹ ਸਿਆਸਤਾਂ ਖੇਡੀਆਂ ਜਾ ਰਹੀਆਂ, ਇਹਦੇ ਬਾਰੇ ਤੁਸੀਂ ਸੋਚੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।